ਸਤਿ ਸ਼੍ਰੀ ਅਕਾਲ ਜੀ। Superior Study Channel ਆਪ ਸਭ ਦਾ ਹਾਰਦਿਕ ਸਵਾਗਤ ਕਰਦਾ ਹੈ। ਅੱਜ ਆਪਣੇ ਇਸ ਚੈਨਲ ਤੇ ਅਸੀਂ National Means cum Merit Scholarship ਪ੍ਰੀਖਿਆ ਅਤੇ ਪੰਜਾਬ ਰਾਜ ਨਿਪੁੰਨਤਾ ਖੋਜ ਪ੍ਰੀਖਿਆ, ਜੋ ਕਿ ਇਸੇ ਸਾਲ ਹੁਣੇ-ਹੁਣੇ ਹੋ ਕੇ ਹਟੀ ਹੈ, N M M S ਅਤੇ P S T S E ਅੱਠਵੀਂ ਜਮਾਤ ਦਾ ਜਿਹੜਾ ਪੇਪਰ ਹੋਇਆ ਹੈ, ਉਸ ਦੀ ਆਨਸਰ ਕੀ ਅਸੀਂ ਡਿਸਕਸ ਕਰਾਂਗੇ ਆਪਣੇ ਅੱਜ ਦੇ ਲੈਕਚਰ ਦੇ ਵਿੱਚ। ਤਾਂ ਦੋ ਵਿਸ਼ਿਆਂ ਉੱਤੇ ਅਸੀਂ ਫੋਕਸ ਕਰਾਂਗੇ, ਸਾਇੰਸ ਅਤੇ ਸਮਾਜਿਕ ਸਿੱਖਿਆ। ਇਹ ਆਨਸਰ ਕੀ ਜਿੱਥੇ ਜਿਹੜੇ ਪ੍ਰੀਖਿਆ ਦੇ ਕੇ ਆਏ ਆ ਬੱਚੇ, ਉਹਨਾਂ ਲਈ ਸਹਾਇਕ ਹੋਏਗੀ ਆਪਣੇ ਨੰਬਰ ਜਾਣਨ ਦੇ ਲਈ, ਉੱਥੇ ਹੀ ਇਹ ਬਾਕੀ ਦੇ ਇਮਤਿਹਾਨਾਂ ਦੇ ਲਈ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਸੇ ਕਰਕੇ ਹੀ ਆਪਾਂ ਅੱਜ ਦਾ ਲੈਕਚਰ ਇਸ 'ਤੇ ਆਧਾਰਿਤ ਰੱਖਿਆ ਹੈ। ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਜੀ ਕੁਐਸਚਨਾਂ ਦਾ ਹੱਲ। ਹਾਂਜੀ, ਪ੍ਰਸ਼ਨ ਨੰਬਰ ਇਕਾਨਵੇਂ, ਜਦੋਂ ਕਿਸੇ ਵੱਡੇ ਹਿੱਸੇ ਵਿੱਚ ਇੱਕ ਤਰ੍ਹਾਂ ਦੇ ਪੌਦੇ ਵੱਡੇ ਪੱਧਰ ਉੱਤੇ ਲਗਾਏ ਜਾਂਦੇ ਹਨ ਤਾਂ ਉਸ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਸਹੀ ਉੱਤਰ ਹੈ ਜੀ ਫਸਲ। ਅਗਲਾ ਸਾਡਾ ਕੁਐਸਚਨ ਹੈ, ਮਨੁੱਖੀ ਸੱਭਿਅਤਾ ਦੇ ਵਿਕਾਸ ਦਾ ਪਹਿਲਾ ਕਦਮ ਕਿਹੜਾ ਸੀ? ਕਿ ਜਦੋਂ ਸਿਵਲਾਈਜੇਸ਼ਨ ਹੈ ਜਿਹੜੀ, ਉਹਦੀ ਸ਼ੁਰੂਆਤ ਹੋਈ ਸੀ, ਸੱਭਿਅਤਾ ਦੀ ਸ਼ੁਰੂਆਤ ਹੋਈ ਸੀ, ਤਾਂ ਪਹਿਲਾ ਸਟੈਪ ਆ ਜਿਹੜਾ, ਪਹਿਲਾ ਕਦਮ ਆ, ਉਹ ਕਿਹੜਾ ਮੰਨਿਆ ਗਿਆ ਸੀ? ਤਾਂ ਇਹਦੇ ਵਿੱਚ ਹੈ ਜੀ ਖੇਤੀਬਾੜੀ, ਜਦੋਂ ਮਨੁੱਖ ਨੇ ਆਪਣੇ ਖਾਣ ਦੇ ਲਈ ਵੱਖ-ਵੱਖ ਚੀਜ਼ਾਂ ਨੂੰ ਉਗਾਉਣਾ ਸ਼ੁਰੂ ਕੀਤਾ ਸੀ। ਅਗਲਾ ਕੁਐਸਚਨ ਹੈ ਜੀ ਸਾਡਾ, Which are rabi crops? ਰੱਬੀ ਦੀ ਫਸਲ ਇਹਨਾਂ ਵਿੱਚੋਂ ਕਿਹੜੀ ਹੈ? ਤਾਂ ਇਹ ਬਹੁਤ ਸੌਖਾ ਜਿਹਾ ਸਵਾਲ ਸੀਗਾ। ਤਾਂ ਤਰਾਨਵੇਂ ਦਾ ਜਿਹੜਾ ਸਾਡਾ ਉੱਤਰ ਹੈ, ਉਹ ਹੈ ਜੀ ਛੋਲੇ ਅਤੇ ਮਸਰ। ਚੁਰਾਨਵੇਂ ਨੰਬਰ ਕੁਐਸਚਨ, ਕਿੰਨੀ ਡੂੰਘਾਈ ਤੱਕ ਮਿੱਟੀ ਦੀ ਪਰਤ ਫਸਲ ਲਈ ਬਹੁਤ ਉਪਯੋਗੀ ਹੈ? ਇਹ ਕੁਐਸਚਨ ਵੀ ਬਹੁਤ ਸੌਖਾ ਸੀ ਕਿ ਕਿੰਨਾ ਡੂੰਘਾ ਜਿਹੜਾ ਮਿੱਟੀ ਦਾ ਸਤਰ ਹੈ, ਉਹ ਸਤ੍ਹਾ ਹੈਗੀ, ਉਹ ਫਸਲ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ। ਤਾਂ ਇਹਦਾ ਉੱਤਰ ਹੈ ਜੀ ਪੱਚੀ ਤੋਂ ਲੈ ਕੇ ਤੀਹ ਸੈਂਟੀਮੀਟਰ ਤੱਕ। ਪਚਾਨਵੇਂ ਨੰਬਰ ਕੁਐਸਚਨ ਹੈ ਸਾਡਾ, ਦਾਲਾਂ ਅਤੇ ਅਨਾਜ ਨੂੰ ਭੰਡਾਰਨ ਤੋਂ ਪਹਿਲਾਂ ਦਾਣਿਆਂ ਵਿੱਚ ਨਮੀ ਦੀ ਮਾਤਰਾ ਕਿੰਨੇ ਪ੍ਰਤੀਸ਼ਤ ਤੋਂ ਵੱਧ ਨਾ ਹੋਵੇ? ਜਦੋਂ ਅਸੀਂ ਸਟੋਰ ਕਰਕੇ ਰੱਖਦੇ ਹਾਂ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਮੋਇਸਚਰ ਚੈੱਕ ਕਰਨਾ, ਠੀਕ ਹੈ। ਆਪਾਂ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਜਦੋਂ ਮੰਡੀਆਂ ਦੇ ਵਿੱਚ ਫਸਲ ਵੇਚਣ ਲਈ ਜਾਂਦੇ ਹਾਂ ਤਾਂ ਉਦੋਂ ਵੀ ਇਹ ਗੱਲ ਆਪਾਂ ਅਕਸਰ ਸੁਣਦੇ ਹਾਂ ਕਿ ਮੋਇਸਚਰ ਕਿੰਨਾ ਰੱਖਿਆ ਜਾਂਦਾ, ਨਮੀ ਦੀ ਮਾਤਰਾ ਜਿਹੜੀ ਉਹ ਕਿੰਨੀ ਹੁੰਦੀ ਹੈ ਜਦੋਂ ਅਸੀਂ ਸਟੋਰੇਜ ਕਰਦੇ ਹਾਂ, ਠੀਕ ਹੈ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਜੀ, ਉਹ ਹੈ ਚੌਦਾਂ ਪਰਸੈਂਟ। ਜਿਹੜੀ ਨਮੀ ਦੀ ਮਾਤਰਾ, ਮੋਇਸਚਰ ਦੀ ਮਾਤਰਾ, ਉਹ ਚੌਦਾਂ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ।
ਛਿਆਨਵੇਂ ਕੁਐਸਚਨ ਬਹੁਤ ਜ਼ਿਆਦਾ ਈਜ਼ੀ ਹੈ। ਐਮ ਐਸ ਸਵਾਮੀਨਾਥਨ ਭਾਰਤ ਵਿੱਚ ਡੈਸ਼ ਵਜੋਂ ਜਾਣੇ ਜਾਂਦੇ ਹਨ। ਤਾਂ ਜਿਹੜੇ ਸਵਾਮੀਨਾਥਨ ਜੀ ਨੇ, ਇਹਨਾਂ ਨੂੰ ਜਾਣਿਆ ਜਾਂਦਾ ਹੈ ਜੀ ਹਰੀ ਕ੍ਰਾਂਤੀ ਦੇ ਪਿਤਾਮਾ ਵਜੋਂ। ਤਾਂ ਤੀਸਰਾ ਸਾਡਾ ਆਨਸਰ ਹੈ। ਸਤਾਨਵੇਂ ਨੰਬਰ, ਸਣ ਦੇ ਪੌਦਿਆਂ ਦੇ ਰੇਸ਼ਿਆਂ ਤੋਂ ਕਿਹੜਾ ਕੱਪੜਾ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ? ਕਾਟਨ, ਲਿਨਨ, ਬਾਂਸ ਜਾਂ ਫਿਰ ਇਹ ਸਾਰੇ? ਤਾਂ ਸਾਡਾ ਆਨਸਰ ਆਏਗਾ ਜੀ ਲਿਨਨ। ਠੀਕ ਹੈ, ਸੈਕਿੰਡ ਨੰਬਰ ਆਪਸ਼ਨ ਸਾਡਾ ਸਹੀ ਆਨਸਰ। ਅਠਾਨਵੇਂ ਨੰਬਰ ਕੁਐਸਚਨ ਹੈ ਜੀ, ਐਂਥਰੈਕਸ ਅਤੇ ਤਪਦਿਕ ਰੋਗ ਡੈਸ਼ ਕਰਕੇ ਹੁੰਦਾ ਹੈ। ਇੱਥੇ ਇਸ ਦੇ ਆਪਸ਼ਨਸ ਪੜ੍ਹਨ ਤੋਂ ਪਹਿਲਾਂ ਅਸੀਂ ਦੋਨਾਂ ਨੂੰ ਇੰਗਲਿਸ਼ ਦੇ ਵਿੱਚ ਵੀ ਦੇਖਾਂਗੇ ਤੇ ਪੰਜਾਬੀ ਦੇ ਵਿੱਚ ਵੀ। ਐਂਥਰੈਕਸ ਅਤੇ ਤਪਦਿਕ, ਠੀਕ ਹੈ, ਜਿਹਨੂੰ ਆਪਾਂ ਟਿਊਬਰਕਲੋਸਿਸ ਦੇ ਨਾਮ ਨਾਲ ਜਾਣਦੇ ਹਾਂ ਤਪਦਿਕ ਨੂੰ। ਤਾਂ ਆਪਸ਼ਨਸ ਦੇਖੋ, ਨੰਬਰ ਇੱਕ ਵਿਸ਼ਾਣੂ ਵਾਇਰਸ, ਨੰਬਰ ਦੋ ਉੱਲੀ ਫੰਗੀ, ਨੰਬਰ ਤਿੰਨ ਬੈਕਟੀਰੀਆ ਜਿਹਨੂੰ ਅਸੀਂ ਜੀਵਾਣੂ ਕਹਿੰਦੇ ਹਾਂ, ਤੇ ਨੰਬਰ ਚਾਰ ਪ੍ਰੋਟੋਜੋਆ। ਠੀਕ ਹੈ, ਤਾਂ ਇਹਦੇ ਵਿੱਚੋਂ ਸਾਡਾ ਜਿਹੜਾ ਸਹੀ ਆਨਸਰ ਹੈ ਜੀ ਉਹ ਹੈ ਜੀਵਾਣੂ, ਬੈਕਟੀਰੀਆ। ਬੈਕਟੀਰੀਆ ਕਰਕੇ ਜਿਹੜੇ ਇਹ ਰੋਗ ਆਗੇ ਉਹ ਫੈਲਦੇ ਆ। ਇਹਦੇ ਵਿੱਚ ਕਦੇ ਵੀ ਪਜ਼ਲ ਨਹੀਂ ਹੋਣਾ, ਵਾਇਰਸ ਨਹੀਂ ਲਗਾ ਕੇ ਆਉਣਾ। ਠੀਕ ਹੈ, ਵਿਸ਼ਾਣੂ ਤੇ ਜੀਵਾਣੂ ਦੇ ਵਿੱਚ ਅਸੀਂ ਪਜ਼ਲ ਹੋ ਜਾਂਦੇ ਹਾਂ। ਤਾਂ ਇਹਦੀ ਇੰਗਲਿਸ਼ ਆ ਜਿਹੜੀ ਉਹ ਤੁਸੀਂ ਯਾਦ ਰੱਖਣੀ ਆ, ਜੀਵਾਣੂ ਬੈਕਟੀਰੀਆ ਹੁੰਦੇ ਨੇ, ਵਿਸ਼ਾਣੂ ਵਾਇਰਸ ਹੁੰਦੇ ਨੇ। ਠੀਕ ਹੈ ਜੀ, ਤਾਂ ਸਾਡਾ ਆਨਸਰ ਆਏਗਾ ਜੀਵਾਣੂ, ਯਾਨੀ ਕਿ ਆਪਸ਼ਨ ਨੰਬਰ ਤਿੰਨ। ਅਗਲਾ ਕੁਐਸਚਨ ਹੈ ਜੀ, ਯੂਰੀਆ ਤਿਆਰ ਕਰਨ ਲਈ ਕੁਦਰਤੀ ਗੈਸ ਤੋਂ ਕਿਹੜੀ ਗੈਸ ਪ੍ਰਾਪਤ ਕੀਤੀ ਜਾਂਦੀ ਹੈ? ਬਹੁਤ ਸੌਖਾ ਜਿਹਾ ਕੁਐਸਚਨ ਹੈ। ਤਾਂ ਇਹਦਾ ਆਨਸਰ ਹੈ ਜੀ ਹਾਈਡਰੋਜਨ। ਠੀਕ ਹੈ, ਜਦੋਂ ਯੂਰੀਆ ਦੀ ਖਾਦ ਆ ਜਿਹੜੀ ਉਹ ਤਿਆਰ ਹੁੰਦੀ ਆ, ਤਾਂ ਜਿਹੜੀ ਕੁਦਰਤੀ ਗੈਸ ਤੋਂ ਅਸੀਂ ਗੈਸ ਪ੍ਰਾਪਤ ਕਰਦੇ ਹਾਂ ਉਹ ਹੁੰਦੀ ਹੈ ਹਾਈਡਰੋਜਨ। ਓਕੇ, ਪ੍ਰਸ਼ਨ ਨੰਬਰ ਸੌ, ਡੈਸ਼ ਦਾ ਦੂਜਾ ਨਾਮ ਕਾਲਾ ਸੋਨਾ ਵੀ ਹੈ। ਬਲੈਕ ਗੋਲਡ ਕਿਹਨੂੰ ਕਿਹਾ ਜਾਂਦਾ ਹੈ ਜੀ? ਤਾਂ ਇਹ ਵੀ ਬਹੁਤ ਸੌਖਾ ਸੀ, ਆਨਸਰ ਹੈ ਪੈਟਰੋਲੀਅਮ। ਠੀਕ ਹੈ, ਜਦੋਂ ਵੀ ਇਹਦੇ ਵਿੱਚੋਂ ਅਲੱਗ-ਅਲੱਗ ਚੀਜ਼ਾਂ ਕਰੀਆਂ ਜਾਂਦੀਆਂ ਨੇ, ਗੈਸ ਕੱਢੀ ਜਾਂਦੀ ਹੈ, ਪੈਟਰੋਲ ਅਲੱਗ ਕੀਤਾ ਜਾਂਦਾ, ਉਹ ਬਾਅਦ ਦੀਆਂ ਗੱਲਾਂ ਨੇ। ਤਾਂ ਪਹਿਲਾਂ ਇਹਨੂੰ ਜਿਹੜਾ ਇਹਦਾ ਕੰਪਾਊਂਡ ਰੂਪ ਆ, ਸੰਯੁਕਤ ਰੂਪ ਆ, ਉਹ ਹੁੰਦਾ ਪੈਟਰੋਲੀਅਮ, ਅਤੇ ਇਸ ਨੂੰ ਕਾਲੇ ਸੋਨੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਸੌ ਇੱਕ ਨੰਬਰ, ਸੁਨਿਆਰ ਸੋਨੇ ਅਤੇ ਚਾਂਦੀ ਨੂੰ ਪਿਘਲਾਉਣ ਲਈ ਲਾਟ ਦੇ ਕਿਹੜੇ ਖੇਤਰ ਦੀ ਵਰਤੋਂ ਕਰਦੇ ਹਨ? ਤਾਂ ਬੱਚਿਆਂ ਨੇ ਅਕਸਰ ਹੀ ਮੋਮਬੱਤੀ ਨਾਲ ਜਿਹੜਾ ਇਹ ਚਿੱਤਰ ਆ ਉਹ ਬਣਾਇਆ ਹੋਊਗਾ ਲਾਟ ਦਾ। ਤਾਂ ਇਹਦਾ ਸਹੀ ਆਨਸਰ ਹੈ ਜੀ ਸਾਡਾ ਆਪਸ਼ਨ ਨੰਬਰ ਦੋ, ਬਾਹਰੀ ਖੇਤਰ ਆ ਜਿਹੜਾ ਲਾਟ ਦਾ ਉਹ ਵਰਤਿਆ ਜਾਂਦਾ ਸੋਨੇ ਅਤੇ ਚਾਂਦੀ ਨੂੰ ਪਿਘਲਾਉਣ ਦੇ ਲਈ।
ਇੱਕ ਸੌ ਦੋ ਨੰਬਰ ਕੁਐਸਚਨ ਹੈ ਜੀ, ਸੀ ਐਨ ਜੀ ਦਾ ਕੈਲੋਰੀ ਮੁੱਲ ਕੀ ਹੈ? ਤਾਂ ਸੀ ਐਨ ਜੀ ਦਾ ਜਿਹੜਾ ਕੈਲੋਰੀ ਮੁੱਲ ਹੈ ਜੀ, ਉਹ ਹੈ ਸਾਡੇ ਕੋਲ ਆਪਸ਼ਨ ਨੰਬਰ ਚਾਰ, ਪੰਜਾਹ ਹਜ਼ਾਰ ਕਿਲੋ ਜੂਲ ਕਿਲੋਗ੍ਰਾਮ ਪ੍ਰਤੀ ਕਿਲੋਗ੍ਰਾਮ। ਠੀਕ ਹੈ ਜੀ। ਇੱਕ ਸੌ ਤਿੰਨ ਨੰਬਰ ਕੁਐਸਚਨ, ਵਿਸ਼ਵ ਜਲਗਾਹ ਦਿਵਸ ਕਦੋਂ ਮਨਾਇਆ ਜਾਂਦਾ ਹੈ? ਜਲਗਾਹ ਜਿਹਨੂੰ ਅਸੀਂ ਵੈਟਲੈਂਡ ਵਜੋਂ ਜਾਣਦੇ ਹਾਂ, ਤਾਂ ਇਹ ਸਾਰੇ ਬੱਚਿਆਂ ਨੇ ਯਾਦ ਰੱਖਣਾ ਹੈ ਜੀ। ਇਸ ਦਾ ਆਨਸਰ ਹੈ ਫਰਵਰੀ ਸੈਕਿੰਡ, ਦੋ ਫਰਵਰੀ ਨੂੰ ਵਿਸ਼ਵ ਜਲਗਾਹ ਦਿਵਸ ਮਨਾਇਆ ਜਾਂਦਾ ਹੈ। ਇੱਕ ਸੌ ਚਾਰ ਨੰਬਰ, ਹੇਠ ਲਿਖਿਆਂ ਵਿੱਚੋਂ ਕਿਹੜਾ ਜੀਵ ਕਲੀਆਂ ਰਾਹੀਂ ਅਲਿੰਗੀ ਪ੍ਰਜਨਨ ਕਰਦੇ ਹਨ? ਤਾਂ ਆਨਸਰ ਹੈ ਜੀ ਫਸਟ ਆਪਸ਼ਨ, ਖਮੀਰ। ਕੁਐਸਚਨ ਨੰਬਰ ਇੱਕ ਸੌ ਪੰਜ, ਸਹੀ ਮਿਲਾਨ ਕਰੋ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਇਹਦੇ ਵਿੱਚ ਸਾਡੇ ਚਾਰ ਕੁਐਸਚਨ ਹੈ ਜਿਹੜੇ ਉਹ ਕੰਪਲੀਟ ਹੋ ਜਾਣਗੇ। ਅਲੱਗ-ਅਲੱਗ ਪਾਰਕ ਦਿੱਤੇ ਹੋਏ ਨੇ ਤੇ ਨਾਲ ਹੀ ਦੱਸਿਆ ਹੋਇਆ ਕਿ ਇਹ ਪਾਰਕ ਆ ਜਿਹੜਾ ਉਹ ਕਿੱਥੇ ਬਣਿਆ ਹੋਇਆ। ਜਿਮ ਕਾਰਬੇਟ ਰਾਸ਼ਟਰੀ ਪਾਰਕ, ਕਾਨ੍ਹਾ ਰਾਸ਼ਟਰੀ ਪਾਰਕ, ਗਿਰ ਰਾਸ਼ਟਰੀ ਪਾਰਕ, ਕਾਜ਼ੀਰੰਗਾ ਰਾਸ਼ਟਰੀ ਪਾਰਕ। ਤਾਂ ਇਹ ਆਪਾਂ ਪਹਿਲਾਂ ਇੱਕ ਲੈਕਚਰ ਕਰਾਇਆ ਸੀਗਾ ਜੀ ਕੇ ਦਾ, ਉਹਦੇ ਵਿੱਚ ਤੁਹਾਨੂੰ ਵਿਦ ਆਪਸ਼ਨਸ ਵਿਦ ਟ੍ਰਿਕਸ ਤੁਹਾਨੂੰ ਯਾਦ ਕਰਵਾਇਆ ਸੀਗਾ, ਜੇ ਕਿਸੇ ਨੂੰ ਯਾਦ ਹੋਇਆ ਤਾਂ। ਤਾਂ ਇੱਕ ਸੌ ਪੰਜ ਨੰਬਰ ਦਾ ਜਿਹੜਾ ਸਹੀ ਆਨਸਰ ਹੈ ਜੀ, ਉਹ ਹੈ ਜੀ ਆਪਸ਼ਨ ਨੰਬਰ ਚਾਰ। ਠੀਕ ਹੈ, ਤਾਂ ਜਿਹੜਾ ਤੁਸੀਂ ਇਹਨੂੰ ਇੱਥੇ ਹੀ ਵੀਡੀਓ ਨੂੰ ਪੌਜ਼ ਕਰਕੇ ਇਹਦੇ ਜਿਹੜੇ ਆਪਸ਼ਨਸ ਆਗੇ ਉਹ ਚੈੱਕ ਕਰ ਲਿਓ। ਠੀਕ ਹੈ ਜੀ। ਤਾਂ ਜਿਵੇਂ ਜਿਹੜਾ ਜਿਮ ਕਾਰਬੇਟ ਆ ਉਹ ਉੱਤਰਾਖੰਡ ਦੇ ਵਿੱਚ ਹੈ, ਠੀਕ ਹੈ, ਅਤੇ ਜਿਹੜਾ ਕਾਨ੍ਹਾ ਹੈ ਉਹ ਮੱਧ ਪ੍ਰਦੇਸ਼ 'ਚ ਹੈ, ਜਿਹੜਾ ਗਿਰ ਹੈ ਉਹ ਹੈਗਾ ਜੀ ਗੁਜਰਾਤ ਦੇ ਵਿੱਚ, ਅਤੇ ਜਿਹੜਾ ਕਾਜ਼ੀਰੰਗਾ ਹੈ ਉਹ ਹੈ ਅਸਾਮ ਦੇ ਵਿੱਚ। ਠੀਕ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ। ਅਗਲਾ ਹੈ ਜੀ ਸਾਡਾ ਇੱਕ ਸੌ ਛੇ ਨੰਬਰ, ਹੇਠ ਲਿਖਿਆਂ ਵਿੱਚੋਂ ਕਿਸ ਦੇ ਜੀਵਨ ਚੱਕਰ ਦੇ ਵੱਧ ਪੜਾਅ ਹਨ? ਜਿਹੜਾ ਜ਼ਿਆਦਾ ਮੈਕਸੀਮਮ ਸਟੇਜਸ ਦੇ ਵਿੱਚੋਂ ਨਿਕਲਦਾ ਹੈ, ਇਹਨਾਂ ਵਿੱਚੋਂ ਕੌਣ ਹੈ? ਤਾਂ ਬਹੁਤ ਈਜ਼ੀ ਹੈ ਜੀ, ਆਪਸ਼ਨਸ ਬਹੁਤ ਈਜ਼ੀ ਸੀਗੀਆਂ। ਤਾਂ ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਇੱਕ, ਡੱਡੂ। ਕਿਹੜੀ ਰਗੜ ਦੀ ਮਾਤਰਾ ਸਭ ਤੋਂ ਘੱਟ ਹੁੰਦੀ ਹੈ? ਠੀਕ ਹੈ, ਕਿਹੜੀ ਟਾਈਪ ਆਫ ਫ੍ਰਿਕਸ਼ਨ ਦੀ ਜਿਹੜੀ ਸਭ ਤੋਂ ਲੀਸਟ ਘੱਟ ਹੁੰਦੀ ਹੈ? ਤਾਂ ਸਹੀ ਸਾਡਾ ਆਨਸਰ ਹੈ ਜੀ ਵੇਲਣੀ ਰਗੜ। ਓਕੇ, ਪ੍ਰਸ਼ਨ ਨੰਬਰ ਇੱਕ ਸੌ ਅੱਠ, ਹੇਠ ਲਿਖਿਆਂ ਵਿੱਚੋਂ ਕਿਹੜਾ ਦੋ ਲਿੰਗੀ ਜੀਵ ਹੈ? ਤਾਂ ਆਨਸਰ ਹੈ ਜੀ ਸਾਡਾ ਆਪਸ਼ਨ ਨੰਬਰ ਚਾਰ, ਜੋਕਾਂ। ਇੱਕ ਸੌ ਨੌ ਨੰਬਰ ਫਿਰ ਦੁਬਾਰਾ ਤੋਂ ਮੈਚਿੰਗ ਵਾਲਾ ਕੁਐਸਚਨ ਬਣਦਾ ਸਾਡਾ। ਕਾਲਮ ਊੜੇ ਦਾ ਕਾਲਮ ਐੜੇ ਨਾਲ ਮਿਲਾਨ ਕਰਨਾ ਹੈ। ਆਪਣੇ ਵਰਗੇ ਹੋਰ ਜੀਵ ਪੈਦਾ ਕਰਨਾ, ਹਾਈਡਰਾ ਵਿੱਚ ਅਲਿੰਗੀ ਪ੍ਰਜਨਨ ਦੀ ਇੱਕ ਵਿਧੀ, ਇਸ ਦੀ ਨਿਸ਼ੇਚਨ ਕਿਰਿਆ ਪਾਣੀ ਵਿੱਚ ਹੁੰਦੀ ਹੈ, ਸ਼ੁਕਰਾਣੂ ਅਤੇ ਅੰਡਾ ਮਿਲ ਕੇ ਬਣਾਉਂਦੇ ਹਨ। ਤਾਂ ਇਹਦੀ ਜਿਹੜੀ ਸਹੀ ਆਪਸ਼ਨ ਸਾਡੇ ਕੋਲ ਇੱਕ ਸੌ ਨੌ ਨੰਬਰ ਦੀ ਬਣਦੀ ਹੈ ਜੀ, ਤਾਂ ਉਹ ਹੈਗੀ ਪਹਿਲੀ।
ਠੀਕ ਹੈ, ਤਾਂ ਆਪਣੇ ਵਰਗੇ ਜਿਹੜੇ ਹੋਰ ਜੀਵ ਪੈਦਾ ਕਰਦੇ ਨੇ, ਤਾਂ ਉਹ ਕਿਰਿਆ ਹੁੰਦੀ ਹੈ ਜੀ ਪ੍ਰਜਨਨ। ਹਾਈਡਰਾ ਵਿੱਚ ਅਲਿੰਗੀ ਪ੍ਰਜਨਨ ਦੀ ਜਿਹੜੀ ਵਿਧੀ ਹੈਗੀ, ਉਹ ਹੁੰਦੀ ਹੈ ਕਲੀਆਂ ਰਾਹੀਂ ਤੇ ਇਸ ਦੀ ਨਿਸ਼ੇਚਨ ਕਿਰਿਆ ਪਾਣੀ ਵਿੱਚ ਹੁੰਦੀ ਹੈ। ਇਸ ਦਾ ਸਹੀ ਆਨਸਰ ਹੈ ਜੀ ਡੱਡੂ। ਤੇ ਲਾਸਟ, ਸ਼ੁਕਰਾਣੂ ਅਤੇ ਅੰਡਾ ਦੋਨੇ ਮਿਲ ਕੇ ਕੀ ਬਣਾਉਂਦੇ ਨੇ? ਸਾਡਾ ਆਨਸਰ ਹੈ ਜੀ ਯੁਗਮਜ, ਆਪਸ਼ਨ ਨੰਬਰ ਸੈਕਿੰਡ। ਠੀਕ ਹੈ, ਤਾਂ ਇਹਨਾਂ ਸਾਰਿਆਂ ਨੂੰ ਮੈਚ ਕਰਕੇ ਸਾਡੇ ਕੋਲੇ ਸਹੀ ਆਪਸ਼ਨ ਬਣਦੀ ਆ ਆਪਸ਼ਨ ਨੰਬਰ ਇੱਕ। ਇੱਕ ਸੌ ਦਸ ਨੰਬਰ ਕੁਐਸਚਨ ਦੇਖੋ ਜੀ, ਐਡਰੀਨਲ ਗ੍ਰੰਥੀ ਡੈਸ਼ ਦੇ ਸਿਰੇ ਉੱਪਰ ਸਥਿਤ ਹੁੰਦੀ ਹੈ। ਆਪਸ਼ਨਸ ਦਿਮਾਗ, ਗੁਰਦੇ, ਲੁੱਬਾ ਗ੍ਰੰਥੀ, ਥਾਇਰਾਇਡ। ਤਾਂ ਇੱਕ ਸੌ ਦਸ ਨੰਬਰ ਦਾ ਸਹੀ ਆਨਸਰ ਹੈ ਜੀ ਸਾਡੇ ਕੋਲ ਗੁਰਦੇ ਦੇ ਸਿਰੇ ਦੇ ਉੱਪਰ ਸਥਿਤ ਹੁੰਦੀ ਹੈ। ਅਗਲਾ ਕੁਐਸਚਨ ਇੱਕ ਸੌ ਗਿਆਰਾਂ ਨੰਬਰ, ਵਿਸ਼ਵ ਤੰਬਾਕੂ ਰਹਿਤ ਦਿਵਸ ਕਦੋਂ ਮਨਾਇਆ ਜਾਂਦਾ ਹੈ? ਇੱਕ ਸੌ ਗਿਆਰਾਂ ਨੰਬਰ ਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਚਾਰ, ਇਕੱਤੀ ਮਈ। ਇੱਕ ਸੌ ਬਾਰਾਂ ਨੰਬਰ, ਹੇਠ ਲਿਖਿਆਂ ਵਿੱਚੋਂ ਕਿਹੜਾ ਗੈਰ ਸੰਪਰਕ ਬਲ ਹੈ? ਇਹਨਾਂ ਵਿੱਚੋਂ ਨਾਨ ਕੰਟੈਕਟ ਫੋਰਸ ਕਿਹੜਾ ਹੈ? ਇੱਕ ਸੌ ਬਾਰਾਂ ਦਾ ਸਹੀ ਆਨਸਰ ਹੈ ਜੀ ਸਥਿਰ ਬਿਜਲੀ ਬਲ, ਜਿਹਨੂੰ ਅਸੀਂ ਕਹਿੰਦੇ ਹਾਂ ਇਲੈਕਟ੍ਰੋਸਟੈਟਿਕ ਫੋਰਸ। ਕੁਐਸਚਨ ਨੰਬਰ ਇੱਕ ਸੌ ਤੇਰਾਂ, ਨਦੀਆਂ ਵਿੱਚ ਪਾਣੀ ਡੈਸ਼ ਦੇ ਬਲ ਕਾਰਨ ਵਗਦਾ ਹੈ। ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਤਿੰਨ, ਗੁਰੂਤਾ ਬਲ, ਗ੍ਰੈਵਿਟੀ। ਪ੍ਰਸ਼ਨ ਨੰਬਰ ਇੱਕ ਸੌ ਚੌਦਾਂ, ਟਰੈਡਸ ਵਾਹਨਾਂ ਦੇ ਟਾਇਰਾਂ ਉੱਤੇ ਉੱਭਰੇ ਲੜੀਵਾਰ ਪੈਟਰਨ ਹੁੰਦੇ ਹਨ ਜੋ ਕੀ ਕਰਦੇ ਹਨ? ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਦੋ, ਰਗੜ ਬਲ ਵਧਾਉਂਦੇ ਹਨ। ਕੁਐਸਚਨ ਨੰਬਰ ਇੱਕ ਸੌ ਪੰਦਰਾਂ, ਵਸਤੂ ਦੀ ਮੱਧਮਾਨ ਸਥਿਤੀ ਤੋਂ ਵੱਧ ਤੋਂ ਵੱਧ ਦੂਰੀ ਕੀ ਅਖਵਾਉਂਦੀ ਹੈ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਆਯਾਮ, ਜਿਹਨੂੰ ਅਸੀਂ ਐਂਪਲੀਟਿਊਡ ਬੋਲਦੇ ਹਾਂ। ਪ੍ਰਸ਼ਨ ਨੰਬਰ ਇੱਕ ਸੌ ਸੋਲਾਂ, ਕਿਹੜਾ ਜੀਵ ਨੀਮ ਧੁਨੀਆਂ ਨਾਲ ਇੱਕ ਦੂਸਰੇ ਨਾਲ ਸੰਪਰਕ ਕਰਦਾ ਹੈ, ਜਿਸ ਨੂੰ ਅਸੀਂ ਇਨਫਰਾਸੋਨਿਕ ਦੇ ਨਾਮ ਨਾਲ ਜਾਣਦੇ ਹਾਂ? ਤਾਂ ਇੱਕ ਸੌ ਸੋਲਾਂ ਨੰਬਰ ਕੁਐਸਚਨ ਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਇੱਕ, ਤਾਂ ਆਨਸਰ ਹੈ ਜੀ ਗੈਂਡਾ। ਕੁਐਸਚਨ ਨੰਬਰ ਇੱਕ ਸੌ ਸਤਾਰਾਂ, ਮੈਲਿਸ ਹੱਡੀ ਕਿਸ ਦਾ ਹਿੱਸਾ ਹੈ? ਠੀਕ ਹੈ, ਇਹ ਤਾਂ ਸਾਰਿਆਂ ਨੂੰ ਪਤਾ ਕਿ ਕੰਨ ਦੇ ਵਿੱਚ ਹੁੰਦੀ ਹੈ ਇਹ, ਤਾਂ ਇਹਦਾ ਅਸੀਂ ਪੋਰਸ਼ਨ ਦੱਸਣਾ ਕਿ ਕਿਹਦਾ ਹਿੱਸਾ ਇਹ। ਇੱਕ ਸੌ ਸਤਾਰਾਂ ਨੰਬਰ ਕੁਐਸਚਨ ਦਾ ਸਹੀ ਆਨਸਰ ਹੈ ਜੀ ਵਿਚਲਾ ਕੰਨ, ਜਿਹਨੂੰ ਅਸੀਂ ਮਿਡਲ ਈਅਰ ਬੋਲਦੇ ਹਾਂ।
ਇੱਕ ਸੌ ਅਠਾਰਾਂ ਨੰਬਰ ਪ੍ਰਸ਼ਨ, ਕਿਹੜਾ ਕਥਨ ਗਲਤ ਹੈ? ਤਾਂ ਇੱਥੇ ਧਿਆਨ ਰੱਖਣਾ, ਗਲਤ ਪੁੱਛਿਆ, ਇਹਨਾਂ ਵਿੱਚੋਂ ਤਿੰਨ ਆ ਜਿਹੜੇ ਉਹ ਸਹੀ ਆ ਤੇ ਇੱਕ ਹੀ ਆ ਜਿਹੜਾ ਉਹ ਗਲਤ ਹੈ। ਇੱਥੇ ਅਸੀਂ ਐਲੀਮੀਨੇਸ਼ਨ ਮੈਥਡ ਯੂਜ਼ ਕਰਾਂਗੇ, ਜਿਹੜਾ ਆਪਾਂ ਅਕਸਰ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਤਾਂ ਇੱਕ ਸੌ ਅਠਾਰਾਂ ਨੰਬਰ ਦਾ ਸਹੀ ਆਨਸਰ ਸਾਡੇ ਕੋਲ ਹੈ ਜੀ ਆਪਸ਼ਨ ਨੰਬਰ ਤਿੰਨ, ਜਿਹੜਾ ਇਹ ਕਥਨ ਹੈਗਾ ਉਹ ਗਲਤ ਹੈ, ਡੈਸੀਬਲ ਬੇਲੋੜੀਆਂ ਧੁਨੀਆਂ ਹਨ। ਤਾਂ ਇਹ ਆਨਸਰ ਹੈ ਜਿਹੜਾ ਸਾਡਾ ਇੱਕ ਸੌ ਅਠਾਰਾਂ ਨੰਬਰ ਦਾ ਬਣਦਾ। ਬਾਕੀ ਸਾਰੇ ਕਥਨ ਆ ਜਿਹੜੇ ਉਹ ਬਿਲਕੁਲ ਸਹੀ ਨੇ। ਨੈਕਸਟ ਹੈ ਜੀ ਕੁਐਸਚਨ ਨੰਬਰ ਇੱਕ ਸੌ ਉੱਨੀ, ਬਹੁਤ ਹੀ ਸੌਖਾ ਕੁਐਸਚਨ ਸੀਗਾ। ਕਸ਼ੀਦਤ ਪਾਣੀ ਕੀ ਹੈ? ਕਸ਼ੀਦਤ ਪਾਣੀ ਕਿਸ ਨੂੰ ਕਿਹਾ ਜਾਂਦਾ ਹੈ? ਕੀ ਹੈ ਉਹ? ਪੂਅਰ ਕੰਡਕਟਰ ਹੈ ਜੀ, ਕਮਜ਼ੋਰ ਚਾਲਕ। ਆਪਸ਼ਨ ਨੰਬਰ ਇੱਕ ਸਾਡਾ ਆਨਸਰ ਬਣਦਾ ਹੈ। ਪ੍ਰਸ਼ਨ ਨੰਬਰ ਇੱਕ ਸੌ ਵੀਹ, ਇੱਕ ਡੋਲਕ ਚੌਂਹਠ ਡੋਲਨ ਚਾਰ ਸੈਕਿੰਡ 'ਚ ਪੂਰੇ ਕਰਦਾ, ਇਹਦੀ ਅਸੀਂ ਆਵਰਤੀ ਪਤਾ ਕਰਨੀ ਆ। ਤਾਂ ਡੋਲਨ ਓਵਰ ਸੈਕਿੰਡ ਕਰਕੇ ਇਹਦਾ ਸਹੀ ਆਨਸਰ ਨਿਕਲ ਆਏਗਾ ਆਪਸ਼ਨ ਨੰਬਰ ਦੋ, ਸੋਲਾਂ ਹਰਟਸ। ਠੀਕ ਹੈ। ਇੱਕ ਸੌ ਇੱਕੀ ਨੰਬਰ, ਕਿਹੜਾ ਬਿਜਲੀ ਦਾ ਚੰਗਾ ਚਾਲਕ ਹੈ? ਗੁੱਡ ਕੰਡਕਟਰ ਇਹਦੇ ਵਿੱਚੋਂ ਅਸੀਂ ਫਾਈਂਡ ਕਰਨਾ। ਇੱਕ ਸੌ ਇੱਕੀ ਨੰਬਰ ਦਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਗ੍ਰੇਫਾਈਟ। ਕੁਐਸਚਨ ਨੰਬਰ ਇੱਕ ਸੌ ਬਾਈ, ਬਿਜਲੀ ਧਾਰਾ ਦੀ ਵਰਤੋਂ ਕਰਕੇ ਵਧੀਆ ਧਾਤ ਦੀ ਸਸਤੀ ਧਾਤ ਉੱਤੇ ਪਰਤ ਚੜ੍ਹਾਈ ਜਾਂਦੀ ਹੈ ਨੂੰ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਜੀ? ਮੁਲੰਮਾਕਰਨ ਕਰਨਾ, ਬਿਜਲੀ ਮੁਲੰਮਾਕਰਨ। ਆਪਸ਼ਨ ਨੰਬਰ ਦੋ ਸਾਡਾ ਸਹੀ ਆਨਸਰ ਹੈ। ਇੱਕ ਸੌ ਤੇਈ ਨੰਬਰ ਕੁਐਸਚਨ, ਹਵਾ ਦੀ ਚਾਲ ਮਾਪਣ ਵਾਲੇ ਯੰਤਰ ਨੂੰ ਕੀ ਕਿਹਾ ਜਾਂਦਾ ਹੈ? ਅਨੀਮੋਮੀਟਰ। ਆਪਸ਼ਨ ਨੰਬਰ ਚਾਰ ਸਾਡਾ ਆਨਸਰ ਬਣੇਗਾ। ਕੁਐਸਚਨ ਨੰਬਰ ਇੱਕ ਸੌ ਚੌਵੀ, ਅੱਖ ਦੇ ਡੇਲੇ ਵਿੱਚ ਲੈਂਸ ਦੇ ਪਿਛਲੇ ਪਾਸੇ ਕਿਹੜਾ ਦਰਵ ਹੁੰਦਾ ਹੈ? ਠੀਕ ਹੈ, ਜਿਹੜੀ ਸਾਡੀ ਆਈ ਬਾਲ ਆ ਉਹਦੇ ਪਿੱਛੇ ਜਿਹੜਾ ਇੱਕ ਫਲੂਇਡ ਹੁੰਦਾ ਉਹ ਕਿਹੜਾ ਹੁੰਦਾ, ਉਹਦਾ ਅਸੀਂ ਨਾਮ ਦੱਸਣਾ। ਤਾਂ ਆਨਸਰ ਸਾਡਾ ਆਏਗਾ ਜੀ ਆਪਸ਼ਨ ਨੰਬਰ ਤਿੰਨ, ਵਿਟਰਸ ਹਿਊਮਰ। ਇੱਕ ਸੌ ਪੱਚੀ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਸ ਦੀਆਂ ਸੰਯੁਕਤ ਅੱਖਾਂ ਹੁੰਦੀਆਂ ਹਨ? ਕੰਪਾਊਂਡ ਆਈਜ਼। ਤਾਂ ਆਪਸ਼ਨ ਨੰਬਰ ਦੋ, ਤਿਤਲੀ ਦੀਆਂ ਨੇ ਜਿਹੜੀਆਂ ਸੰਯੁਕਤ ਅੱਖਾਂ ਹੁੰਦੀਆਂ। ਇੱਕ ਸੌ ਛੱਬੀ ਨੰਬਰ ਕੁਐਸਚਨ, ਅੱਖਾਂ ਦੇ ਕਿਸ ਭਾਗ ਕਾਰਨ ਅੱਖ ਦਾ ਰੰਗ ਹੁੰਦਾ? ਜਿਹੜਾ ਅਸੀਂ ਡਿਸਾਈਡ ਕਰਨੇ ਆ ਕਿ ਅੱਖ ਦਾ ਰੰਗ ਕਿਹੋ ਜਿਹਾ, ਕਾਲਾ ਹੈ, ਭੂਰਾ ਹੈ ਜਾਂ ਗ੍ਰੀਨ ਹੈ, ਕਿਹੋ ਜਿਹਾ, ਠੀਕ ਹੈ। ਤਾਂ ਰੰਗ ਬਾਰੇ ਸਾਨੂੰ ਜਿਹੜੀ ਜਾਣਕਾਰੀ ਮਿਲਦੀ ਆ ਉਹ ਕਿਸ ਤੋਂ ਮਿਲਦੀ ਆ? ਉਹ ਮਿਲਦੀ ਹੈ ਜੀ ਆਇਰਸ ਤੋਂ। ਆਪਸ਼ਨ ਨੰਬਰ ਚਾਰ ਸਾਡਾ ਸਹੀ ਆਨਸਰ ਹੈ। ਕਿਹੜਾ ਕਥਨ ਸਹੀ ਹੈ? ਇਹਦੇ ਵਿੱਚ ਜਿਹੜੇ ਬਾਕੀ ਤਿੰਨ ਕਥਨ ਨੇ ਉਹ ਗਲਤ ਨੇ ਤੇ ਸਿਰਫ ਇੱਕ ਕਥਨ ਆ ਜਿਹੜਾ ਉਹ ਸਹੀ ਹੈ। ਤਾਂ ਆਪਸ਼ਨ ਨੰਬਰ ਤਿੰਨ ਆ ਜਿਹੜਾ ਉਹ ਸਾਡੇ ਕੋਲੇ ਸਹੀ ਹੈ। ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ ਇੱਕ ਸੌ ਅਠਾਈ, ਸ਼ੱਕਰ ਰੋਗ, ਬਹੁਤ ਈਜ਼ੀ ਕੁਐਸਚਨ ਹੈ। ਸ਼ੱਕਰ ਰੋਗ ਕਿਸ ਹਾਰਮੋਨ ਦੀ ਘਾਟ ਕਾਰਨ ਹੁੰਦਾ ਹੈ? ਆਪਸ਼ਨ ਨੰਬਰ ਚਾਰ, ਇਨਸੂਲਿਨ। ਇੱਕ ਸੌ ਉਨੱਤੀ ਨੰਬਰ ਕੁਐਸਚਨ, ਸ਼ੁਕਰਾਣੂ ਅਤੇ ਅੰਡੇ ਦੇ ਮੇਲ ਤੋਂ ਕੀ ਬਣਦਾ ਹੈ? ਜੇ ਤੁਹਾਡੇ ਧਿਆਨ 'ਚ ਹੋਵੇ ਤਾਂ ਇਹ ਕੁਐਸਚਨ ਪਹਿਲਾਂ ਵੀ ਆ ਚੁੱਕਿਆ ਮੈਚਿੰਗ ਦੇ ਵਿੱਚ। ਤਾਂ ਆਪਸ਼ਨ ਨੰਬਰ ਇੱਕ ਸਾਡਾ ਆਨਸਰ ਹੈ, ਯੁਗਮਜ। ਇੱਕ ਸੌ ਤੀਹ ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਸ ਜੀਵ ਨੂੰ ਸਪਸ਼ਟ ਤੌਰ ਤੇ ਸਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਅਸੀਂ ਡੈਫੀਨੇਟਲੀ ਨਹੀਂ ਕਹਿ ਸਕਦੇ ਵੀ ਇਹ ਲਿਵਿੰਗ ਹੈ ਜਾਂ ਫਿਰ ਨਾਨ ਲਿਵਿੰਗ ਹੈ। ਤਾਂ ਇਸ ਦਾ ਸਹੀ ਆਨਸਰ ਹੈ ਜੀ ਸਾਡੇ ਕੋਲੇ ਵਿਸ਼ਾਣੂ, ਵਾਇਰਸ। ਠੀਕ ਹੈ, ਤਾਂ ਇੱਥੇ ਸਾਡੇ ਜਿਹੜੇ ਸਾਇੰਸ ਦੇ ਕੁਐਸਚਨਸ ਨੇ ਉਹ ਖਤਮ ਹੁੰਦੇ ਨੇ। ਇਸ ਤੋਂ ਬਾਅਦ ਅਸੀਂ ਸ਼ੁਰੂ ਕਰਦੇ ਹਾਂ ਐਸ ਐਸ ਟੀ ਦੇ ਕੁਐਸਚਨ। ਹਾਂਜੀ, ਐਸ ਐਸ ਟੀ ਦੇ ਪ੍ਰਸ਼ਨ ਸ਼ੁਰੂ ਹੁੰਦੇ ਨੇ ਇੱਕ ਸੌ ਇਕਵੰਜਾ ਨੰਬਰ ਤੋਂ। ਪ੍ਰਿਥਵੀ ਦੇ ਅੰਦਰ ਜਿੱਥੇ ਭੂਚਾਲ ਤਰੰਗਾਂ ਉੱਠਦੀਆਂ ਹਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਜਿੱਥੋਂ ਉੱਠਦੀਆਂ ਨੇ, ਉਦਮ ਹੁੰਦੀਆਂ ਨੇ, ਠੀਕ ਹੈ, ਤਾਂ ਉਹਨੂੰ ਕਹਿੰਦੇ ਨੇ ਜੀ ਉਦਗਮ ਕੇਂਦਰ। ਆਪਸ਼ਨ ਨੰਬਰ ਤਿੰਨ ਸਾਡਾ ਸੈਸਮਿਕ ਫੋਕਸ ਇਹਦਾ ਆਨਸਰ ਹੈ। ਇੱਕ ਸੌ ਬਵੰਜਾ ਨੰਬਰ, ਸਰਕਾਰ ਵੱਲੋਂ ਜੰਗਲੀ ਜੀਵਾਂ ਦੇ ਬਚਾਅ ਲਈ ਪ੍ਰੋਜੈਕਟ ਐਲੀਫੈਂਟ ਕਦੋਂ ਚਲਾਇਆ ਗਿਆ ਸੀ? ਇਹ ਚਲਾਇਆ ਗਿਆ ਸੀ ਜੀ ਉੱਨੀ ਸੌ ਬਾਨਵੇਂ ਦੇ ਵਿੱਚ। ਇੱਕ ਸੌ ਤਰਵੰਜਾ ਨੰਬਰ ਕੁਐਸਚਨ, ਸੰਸਾਰ ਦਾ ਸਭ ਤੋਂ ਵੱਧ ਸੋਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਹੈ? ਅਮਰੀਕਾ, ਇੰਗਲੈਂਡ, ਭਾਰਤ ਜਾਂ ਇਹਨਾਂ 'ਚੋਂ ਕੋਈ ਵੀ ਨਹੀਂ। ਤਾਂ ਸਹੀ ਆਨਸਰ ਅਫਰੀਕਾ ਹੈ ਜੀ, ਉਹ ਇਹਦੇ ਵਿੱਚ ਹੈ ਨਹੀਂਗਾ, ਇਸ ਕਰਕੇ ਅਸੀਂ ਆਪਸ਼ਨ ਨੰਬਰ ਚਾਰ ਸਾਡਾ ਆਨਸਰ ਲਗਾਵਾਂਗੇ ਇੱਕ ਸੌ ਤਰਵੰਜਾ ਲਈ। ਨੈਕਸਟ ਇੱਕ ਸੌ ਚੁਰੰਜਾ, ਪਝੱਤਰ ਸੈਂਟੀਮੀਟਰ ਸਾਲਾਨਾ ਤੋਂ ਘੱਟ ਵਰਖਾ ਵਾਲੇ ਖੇਤਰ ਵਿੱਚ ਕਿਹੜੇ ਜੰਗਲ ਪਾਏ ਜਾਂਦੇ ਹਨ? ਤਾਂ ਸਹੀ ਆਨਸਰ ਹੈ ਜੀ ਸਾਡੇ ਕੋਲ ਮਾਰੂਥਲੀ ਜੰਗਲ। ਹੁਣ ਇੱਥੇ ਧਿਆਨ ਰੱਖਣਾ, ਪਝੱਤਰ ਸੈਂਟੀਮੀਟਰ ਤੋਂ ਘੱਟ ਪੁੱਛਿਆ ਇਹਨਾਂ ਨੇ, ਤਾਂ ਉਹ ਮਾਰੂਥਲੀ ਜੰਗਲ ਹੁੰਦੇ ਆ। ਇੱਕ ਸੌ ਪਚਵੰਜਾ ਨੰਬਰ ਪ੍ਰਸ਼ਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਪਰਮਾਣੂ ਖਣਿਜ ਪਦਾਰਥ ਨਹੀਂ ਹੈ? ਖਣਿਜ ਪਦਾਰਥ ਨਹੀਂ ਹੈ ਪੁੱਛਿਆ, ਤਾਂ ਸਹੀ ਆਨਸਰ ਹੈ ਇਹਦਾ ਆਪਸ਼ਨ ਨੰਬਰ ਚਾਰ, ਮੈਗਨੀਸ਼ੀਅਮ। ਇੱਕ ਸੌ ਛਪੰਜਾ number, M I C R code, ਇਹਦੇ ਵਿੱਚ ਨੌ ਅੰਕਾਂ ਦੇ ਵਿੱਚੋਂ ਪਹਿਲੇ ਜਿਹੜੇ ਤਿੰਨ ਅੰਕ ਨੇ ਉਹ ਕਿਸ ਕੋਡ ਨੂੰ ਦਰਸਾਉਂਦੇ ਨੇ? ਤਾਂ ਸਾਡੀਆਂ ਬੈਂਕ ਵਾਲੀਆਂ ਕਾਪੀਆਂ ਦੇ ਉੱਪਰ ਇਹ ਲਿਖਿਆ ਹੁੰਦਾ। ਤਾਂ ਸਹੀ ਆਨਸਰ ਹੈ ਜੀ ਸਾਡਾ ਸਿਟੀ ਕੋਡ। ਕਿਹੜੀ ਸਿਟੀ ਆ ਉਹਦੇ ਕੋਡ ਨੂੰ ਦਰਸਾਉਂਦੇ ਨੇ ਇਹ ਪਹਿਲੇ ਤਿੰਨ ਅੰਕ। ਇੱਕ ਸੌ ਸਤਵੰਜਾ ਨੰਬਰ ਕੁਐਸਚਨ ਦੇਖੋ ਜੀ, ਕਿਸੇ ਵਪਾਰੀ ਲਈ ਕਿਹੜਾ ਖਾਤਾ ਖੋਲ੍ਹਣਾ ਸਹੀ ਹੈ? ਹੁਣ ਇਹਨਾਂ ਨੇ ਵਪਾਰੀ ਪੁੱਛਿਆ, ਟਰੇਡਰ, ਠੀਕ ਹੈ, ਤਾਂ ਜਿਹੜਾ ਵਪਾਰੀ ਹੁੰਦਾ ਉਹਨੂੰ ਬਹੁਤ ਟ੍ਰਾਂਜੈਕਸ਼ਨਸ ਡੇਲੀ ਦੀਆਂ ਕਰਨੀਆਂ ਪੈਂਦੀਆਂ, ਠੀਕ ਹੈ, ਪੈਸੇ ਇੱਧਰੋਂ ਉੱਧਰ ਭੇਜਣੇ ਪੈਂਦੇ ਆ। ਤਾਂ ਅਜਿਹੀ ਸਥਿਤੀ ਦੇ ਲਈ ਜਿਹੜਾ ਖਾਤਾ ਹੁੰਦਾ ਜੀ ਉਹ ਹੁੰਦਾ ਹੈ ਆਪਸ਼ਨ ਨੰਬਰ ਚਾਰ, ਚਾਲੂ ਖਾਤਾ, ਜਿਹਨੂੰ ਅਸੀਂ ਕਰੰਟ ਅਕਾਊਂਟ ਬੋਲਦੇ ਹਾਂ। ਇੱਕ ਸੌ ਅਠਵੰਜਾ ਨੰਬਰ ਕੁਐਸਚਨ, ਚੱਕਰਵਾਤਾਂ ਨੂੰ ਉੱਤਰੀ ਅਮਰੀਕਾ ਦੇ ਵਿੱਚ ਕੀ ਆਖਿਆ ਜਾਂਦਾ ਹੈ? ਉੱਤਰੀ ਅਮਰੀਕਾ ਦੇ ਵਿੱਚ ਇਹਨੂੰ ਕਹਿੰਦੇ ਨੇ ਜੀ ਹਰੀਕੇਨ, ਆਪਸ਼ਨ ਨੰਬਰ ਇੱਕ। ਇੱਕ ਸੌ ਉਨਾਹਠ ਕੁਐਸਚਨ, ਸੰਸਾਰ ਦਾ ਸਭ ਤੋਂ ਜ਼ਿਆਦਾ ਕੁਦਰਤੀ ਗੈਸ ਪੈਦਾ ਕਰਨ ਵਾਲਾ ਦੇਸ਼ ਕਿਹੜਾ ਹੈ? ਆਨਸਰ ਸਾਡੇ ਕੋਲ ਸਭ ਤੋਂ ਵੱਡੀ ਮਹਾਸ਼ਕਤੀ U S A. Question number ਇੱਕ ਸੌ ਸੱਠ, ਕਿਹੜੇ ਮਹਾਂਦੀਪ ਨੂੰ ਕੌਫੀ ਦੇ ਪੌਦੇ ਦਾ ਜਨਮਦਾਤਾ ਮੰਨਿਆ ਜਾਂਦਾ ਹੈ? ਕਿ ਕੌਫੀ ਦੇ ਪੌਦੇ ਦਾ ਜਨਮ ਇਸ ਮਹਾਂਦੀਪ ਦੇ ਵਿੱਚ ਹੋਇਆ ਸੀ। ਆਨਸਰ ਹੈ ਸਾਡਾ ਆਪਸ਼ਨ ਨੰਬਰ ਚਾਰ, ਅਫਰੀਕਾ। ਇੱਕ ਸੌ ਇਕਾਹਠ ਨੰਬਰ, ਸਤਾਰਾਂ ਸੌ ਉਨਤਾਲੀ ਈਸਵੀ ਵਿੱਚ ਡੈਸ਼ ਨੇ ਅਵਧ ਨੂੰ ਇੱਕ ਸੁਤੰਤਰ ਰਾਜ ਬਣਾਇਆ। ਤਾਂ ਆਨਸਰ ਹੈ ਜੀ ਸਾਡੇ ਕੋਲ ਸਾਦਤ ਖਾਂ। ਕੁਐਸਚਨ ਨੰਬਰ ਇੱਕ ਸੌ ਬਾਹਠ, ਵਪਾਰ ਕਰਨ ਦੇ ਮੰਤਵ ਨਾਲ ਭਾਰਤ ਵਿੱਚ ਸਭ ਤੋਂ ਪਹਿਲਾਂ ਕੌਣ ਆਏ? ਤਾਂ ਸਾਰਿਆਂ ਦੇ ਦਿਮਾਗ ਵਿੱਚ ਇੱਕ ਨਾਮ ਹੀ ਆ ਗਿਆ ਹੋਊਗਾ। ਇੱਕ ਸੌ ਬਾਹਠ ਦਾ ਆਨਸਰ ਹੈ ਜੀ ਵਾਸਕੋ ਡੀ ਗਾਮਾ, ਸਾਰਿਆਂ ਦੇ ਦਿਮਾਗ 'ਚ ਆਇਆ ਹੋਊ। ਤਾਂ ਆਨਸਰ ਹੈ ਸਾਡੇ ਕੋਲੇ ਪੁਰਤਗਾਲੀ। ਨੈਕਸਟ ਇੱਕ ਸੌ ਤਰੇਹਠ ਨੰਬਰ ਕੁਐਸਚਨ, ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੇ ਕੰਮਾਂ ਦੀ ਜਾਂਚ ਕਰਨ ਲਈ ਡੈਸ਼ ਐਕਟ ਪਾਸ ਕੀਤਾ ਗਿਆ, ਕਿ ਕਿਸ ਤਰ੍ਹਾਂ ਜਿਹੜੀ ਕੰਪਨੀ ਆ ਉਹ ਕੰਮ ਭਾਰਤ ਦੇ ਵਿੱਚ ਕਰ ਰਹੀ ਆ। ਤਾਂ ਇਸ ਦਾ ਆਨਸਰ ਹੈ ਜੀ ਆਪਸ਼ਨ ਨੰਬਰ ਇੱਕ, ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ। ਕੁਐਸਚਨ ਨੰਬਰ ਇੱਕ ਸੌ ਚੌਂਹਠ, ਅਠਾਰਾਂ ਸੌ ਛਿਆਹਠ ਤੋਂ ਅਠਾਹਠ ਈਸਵੀ ਵਿੱਚ ਨੀਲ ਦੀ ਖੇਤੀ ਦੇ ਵਿਰੁੱਧ ਵਿਦਰੋਹ ਹੋਇਆ ਸੀ, ਇਹਨਾਂ ਵਿੱਚੋਂ ਕਿਹੜੇ ਖੇਤਰ ਦੇ ਵਿੱਚ ਹੋਇਆ ਸੀ? ਇੱਕ ਸੌ ਚੌਂਹਠ ਨੰਬਰ ਦਾ ਆਨਸਰ ਅਸੀਂ ਲਗਾਵਾਂਗੇ ਆਪਸ਼ਨ ਨੰਬਰ ਚਾਰ, ਬਿਹਾਰ ਦੇ ਵਿੱਚ। ਅਗਲਾ ਕੁਐਸਚਨ ਹੈ ਜੀ ਇੱਕ ਸੌ ਪੈਂਹਠ ਨੰਬਰ, ਪਟਸਨ ਉਦਯੋਗ ਦਾ ਸਭ ਤੋਂ ਪਹਿਲਾ ਕਾਰਖਾਨਾ ਡੈਸ਼ ਈਸਵੀ ਵਿੱਚ ਡੈਸ਼ ਵਿਖੇ ਖੋਲ੍ਹਿਆ ਗਿਆ। ਦੋ ਚੀਜ਼ਾਂ ਸਾਨੂੰ ਪੁੱਛੀਆਂ ਗਈਆਂ ਨੇ, ਕਦੋਂ ਖੋਲ੍ਹਿਆ ਗਿਆ, ਠੀਕ ਹੈ, ਤੇ ਕਿੱਥੇ ਖੋਲ੍ਹਿਆ ਗਿਆ। ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਨੰਬਰ ਤਿੰਨ, ਅਠਾਰਾਂ ਸੌ ਚੁਰੰਜਾ ਦੇ ਵਿੱਚ ਖੋਲ੍ਹਿਆ। ਕਿੱਥੇ? ਬੰਗਾਲ ਦੇ ਵਿੱਚ। ਕੁਐਸਚਨ ਨੰਬਰ ਇੱਕ ਸੌ ਛਿਆਹਠ, ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਡੈਸ਼ ਤੋਂ ਸ਼ੁਰੂ ਹੋਇਆ। ਬਹੁਤ ਈਜ਼ੀ ਕੁਐਸਚਨ ਸੀਗਾ, ਆਪਸ਼ਨ ਨੰਬਰ ਦੋ, ਬੈਰਕਪੁਰ ਤੋਂ ਸ਼ੁਰੂ ਹੋਇਆ। ਇੱਕ ਸੌ ਸਤਾਹਠ ਨੰਬਰ ਪ੍ਰਸ਼ਨ, ਪ੍ਰੀਮੀਅਰ ਵਰਨਾ ਪ੍ਰੀਚਰ ਇਹਦੇ ਲੇਖਕ ਕੌਣ ਆ? ਅਸੀਂ ਇਹਦਾ ਲੇਖਕ ਦਾ ਨਾਮ ਦੱਸਣਾ ਹੈ। ਤਾਂ ਆਨਸਰ ਸਾਡੇ ਕੋਲ ਆ ਗਿਆ ਜੀ ਈਸ਼ਵਰ ਚੰਦਰ ਵਿਦਿਆ ਸਾਗਰ, ਆਪਸ਼ਨ ਨੰਬਰ ਤਿੰਨ। ਇੱਕ ਸੌ ਅਠਾਹਠ ਨੰਬਰ, ਪਰਿਆਰ ਰਾਮਾਸਵਾਮੀ ਡੈਸ਼ ਦੇ ਮਹਾਨ ਸਮਾਜ ਸੁਧਾਰਕ ਸਨ। ਸਟੇਟ ਦੱਸਣੀ ਆ ਸੀ ਕਿ ਉਹ ਕਿੱਥੋਂ ਦੇ ਸੀਗੇ। ਤਾਂ ਆਨਸਰ ਹੈ ਜੀ ਸਾਡਾ ਆਪਸ਼ਨ ਨੰਬਰ ਇੱਕ, ਤਾਮਿਲਨਾਡੂ।
ਅਗਲਾ ਕੁਐਸਚਨ ਸਾਡਾ ਮੈਚਿੰਗ ਵਾਲਾ ਜੀ, ਧਿਆਨ ਨਾਲ ਦੇਖਾਂਗੇ। ਸ਼ਾਂਤੀ ਨਿਕੇਤਨ ਕਿੱਥੇ? ਠੀਕ ਹੈ, ਸ਼ਾਂਤੀ ਨਿਕੇਤਨ ਦਾ ਸੰਬੰਧ ਕਿਸ ਦੇ ਨਾਲ ਹੈ? ਗਦਰ ਪਾਰਟੀ ਦਾ ਸੰਬੰਧ ਕਿਸ ਦੇ ਨਾਲ ਹੈ? ਹੋਮ ਰੂਲ ਅੰਦੋਲਨ, ਸਵਦੇਸ਼ੀ ਅਤੇ ਬਾਈਕਾਟ ਅੰਦੋਲਨ। ਤਾਂ ਇਹਦੇ ਵਿੱਚੋਂ ਜਿਹੜੀ ਸੌਖੀ ਜਿਹੀ ਆਪਸ਼ਨ ਆ ਉਹ ਸਭ ਤੋਂ ਪਹਿਲਾਂ ਅਸੀਂ ਚੂਜ਼ ਕਰ ਲੈਣੇ ਹੁੰਦੇ ਆ, ਡੀ ਆਪਸ਼ਨ। ਠੀਕ ਹੈ, ਸ਼ਾਂਤੀ ਨਿਕੇਤਨ ਵੀ ਆਲਮੋਸਟ ਸਾਰਿਆਂ ਨੂੰ ਪਤਾ ਹੀ ਹੈ, ਇਹਦਾ ਸੰਬੰਧ ਹੈ ਉਹ ਰਵਿੰਦਰਨਾਥ ਟੈਗੋਰ ਜੀ ਨਾਲ ਹੈ। ਠੀਕ ਹੈ, ਤਾਂ ਇਸ ਆਪਸ਼ਨ ਦੇ ਅਕੋਰਡਿੰਗ ਅਸੀਂ ਇੱਕ ਸੌ ਉਣਹੱਤਰ ਦਾ ਆਨਸਰ ਲਾਵਾਂਗੇ ਆਪਸ਼ਨ ਨੰਬਰ ਚਾਰ। ਸ਼ਾਂਤੀ ਨਿਕੇਤਨ ਰਵਿੰਦਰਨਾਥ ਟੈਗੋਰ ਜੀ, ਗਦਰ ਪਾਰਟੀ ਲਾਲਾ ਹਰਦਿਆਲ, ਹੋਮ ਰੂਲ ਅੰਦੋਲਨ ਐਨੀ ਬੇਸੈਂਟ ਤੇ ਲਾਸਟ ਹੈ ਜੀ ਸਵਦੇਸ਼ੀ ਅਤੇ ਬਾਈਕਾਟ ਅੰਦੋਲਨ। ਇਹਦਾ ਆਨਸਰ ਹੈ ਸਾਡੇ ਕੋਲੇ ਬਿਪਨ ਚੰਦਰ ਪਾਲ। ਹਾਂਜੀ, ਪ੍ਰਸ਼ਨ ਨੰਬਰ ਇੱਕ ਸੌ ਸੱਤਰ, ਬੰਗਾਲ ਦੀ ਵੰਡ ਡੈਸ਼ ਦੁਆਰਾ ਡੈਸ਼ ਵਿੱਚ ਕੀਤੀ ਗਈ। ਤਾਂ ਇਹਦੇ ਵਿੱਚ ਕੋਈ ਵੀ ਆਪਸ਼ਨ ਆ ਜਿਹੜੀ ਉਹ ਸਹੀ ਨਹੀਂ ਹੈਗੀ, ਕਿਉਂਕਿ ਬੰਗਾਲ ਦੀ ਵੰਡ ਆ ਜਿਹੜੀ ਉਹ ਉੱਨੀ ਸੌ ਪੰਜ ਦੇ ਵਿੱਚ ਕੀਤੀ ਸੀ। ਕਿਹਨੇ ਕੀਤੀ ਸੀ? ਲਾਰਡ ਕਰਜ਼ਨ ਨੇ। ਤਾਂ ਕੋਈ ਵੀ ਆਪਸ਼ਨ ਇਹਨਾਂ ਵਿੱਚੋਂ ਸਹੀ ਨਹੀਂ ਹੈਗੀ, ਇਸ ਕਰਕੇ ਸਾਡਾ ਆਨਸਰ ਆਏਗਾ ਆਪਸ਼ਨ ਨੰਬਰ ਚਾਰ, ਇਹਨਾਂ ਵਿੱਚੋਂ ਕੋਈ ਨਹੀਂ। ਇੱਕ ਸੌ ਇਕਹੱਤਰ ਨੰਬਰ, ਭਾਰਤੀ ਸੰਵਿਧਾਨ ਕਦੋਂ ਪਾਸ ਹੋਇਆ ਸੀ? ਤਾਂ ਹੁਣ ਇੱਥੇ ਧਿਆਨ ਦੇਣਾ, ਪਾਸ ਪੁੱਛਿਆ ਉਹਨਾਂ ਨੇ, ਲਾਗੂ ਨਹੀਂ ਪੁੱਛਿਆ। ਤਾਂ ਸਾਡਾ ਸਹੀ ਆਨਸਰ ਬਣੇਗਾ ਜੀ ਆਪਸ਼ਨ ਨੰਬਰ ਦੋ, ਛੱਬੀ ਨਵੰਬਰ ਉੱਨੀ ਸੌ ਉਣੰਜਾ। ਕੁਐਸਚਨ ਨੰਬਰ ਇੱਕ ਸੌ ਬਹੱਤਰ, ਭਾਰਤ ਵਿੱਚ ਦਾਜ ਵਿਰੋਧੀ ਕਾਨੂੰਨ ਡੈਸ਼ ਵਿੱਚ ਲਾਗੂ ਕੀਤਾ ਗਿਆ। ਅਸੀਂ ਸਾਲ ਦੱਸਣਾ ਕਿ ਐਂਟੀ ਡਵਰੀ ਐਕਟ ਆ ਜਿਹੜਾ ਉਹ ਕਦੋਂ ਲਾਗੂ ਹੋਇਆ। ਤਾਂ ਆਪਸ਼ਨ ਨੰਬਰ ਇੱਕ ਸਾਡੀ ਸਹੀ ਆ, ਉੱਨੀ ਸੌ ਇਕਾਹਠ ਦੇ ਵਿੱਚ। ਨਾਲ ਹੀ ਯਾਦ ਰੱਖਿਓ ਕਿ ਉੱਨੀ ਸੌ ਚੁਰਾਸੀ, ਉੱਨੀ ਸੌ ਛਿਆਸੀ ਅਤੇ ਦੋ ਹਜ਼ਾਰ ਪੰਜ ਦੇ ਵਿੱਚ ਇਹਦੇ ਵਿੱਚ ਜਿਹੜੀਆਂ ਅਮੈਂਡਮੈਂਟਸ ਉਹ ਵੀ ਹੋਈਆਂ ਨੇ। ਜ਼ਿਆਦਾ ਅਮੈਂਡਮੈਂਟਸ ਜਿਹੜੀਆਂ ਉਹ ਉੱਨੀ ਸੌ ਚੁਰਾਸੀ ਅਤੇ ਛਿਆਸੀ ਦੀਆਂ ਮੰਨੀਆਂ ਜਾਂਦੀਆਂ, ਅਤੇ ਇੱਕ ਜਿਹੜਾ ਡੋਮੈਸਟਿਕ ਵਾਇਲੈਂਸ ਐਕਟ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਹੋਇਆ ਸੀ, ਉਹ ਵੀ ਤੁਸੀਂ ਇਹਦੇ ਨਾਲ ਹੀ ਯਾਦ ਕਰ ਲੈਣਾ। ਠੀਕ ਹੈ ਜੀ। ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਇੱਕ ਸੌ ਤਿਹੱਤਰ, ਪੰਜਾਬ ਵਿੱਚੋਂ ਰਾਜ ਸਭ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਆਪਸ਼ਨ ਨੰਬਰ ਤਿੰਨ ਸਾਡਾ ਆਨਸਰ ਹੈ, ਸੱਤ ਮੈਂਬਰ ਰਾਜ ਸਭਾ ਦੇ ਲਈ ਚੁਣੇ ਜਾਂਦੇ ਆ ਪੰਜਾਬ ਦੇ ਵਿੱਚੋਂ। ਇੱਕ ਸੌ ਚੁਹੱਤਰ, ਸੰਸਦ ਦੇ ਦੋਨਾਂ ਸਦਨਾਂ 'ਚ ਜੇਕਰ ਕੋਈ ਮਤਭੇਦ ਹੋ ਜਾਂਦਾ ਹੈ ਤਾਂ ਉਸ ਨੂੰ ਕੌਣ ਦੂਰ ਕਰਦਾ? ਆਨਸਰ ਹੈ ਜੀ ਰਾਸ਼ਟਰਪਤੀ। ਇੱਕ ਸੌ ਪਝੱਤਰ ਨੰਬਰ ਕੁਐਸਚਨ, ਭਾਰਤ ਵਿੱਚ ਜਾਤੀ ਸਭ ਤੋਂ ਮਹੱਤਵਪੂਰਨ ਰਾਜਨੀਤਿਕ ਦਲ ਹੈ, ਇਹ ਸ਼ਬਦ ਕਿਸਨੇ ਕਹੇ ਸੀ? ਸਾਡਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਤਿੰਨ, ਇੱਕ ਸੌ ਪਝੱਤਰ ਦਾ ਜੈ ਪ੍ਰਕਾਸ਼ ਨਾਰਾਇਣ।
ਅਗਲਾ ਜੀ ਇੱਕ ਸੌ ਛਿਹੱਤਰ ਨੰਬਰ ਕੁਐਸਚਨ, ਮੰਡਲ ਕਮਿਸ਼ਨ ਨੇ ਡੈਸ਼ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨਜਾਤੀਆਂ ਦੀ ਪਛਾਣ ਕੀਤੀ ਸੀ। ਅਸੀਂ ਇਹਨਾਂ ਦੀ ਗਿਣਤੀ ਦੱਸਣੀ ਆ ਕਿੰਨੀ ਸੀ। ਤਾਂ ਸਾਡਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਦੋ, ਸੈਂਤੀ ਸੌ ਤਰਤਾਲੀ। ਕੁਐਸਚਨ ਨੰਬਰ ਇੱਕ ਸੌ ਸਤੱਤਰ, ਸ਼ੋਸ਼ਣ ਵਿਰੁੱਧ ਅਧਿਕਾਰ ਕਿਸ ਧਾਰਾ ਹੇਠ ਦਰਜ ਹੈ? ਠੀਕ ਹੈ, ਐਕਸਪਲੋਇਟੇਸ਼ਨ ਦੇ ਅਗੇਂਸਟ ਜਿਹੜਾ ਰਾਈਟ ਆ ਉਹ ਸਾਨੂੰ ਕਿਹੜੇ ਆਰਟੀਕਲ ਦੇ ਅੰਡਰ ਮਿਲਦਾ ਹੈ? ਤਾਂ ਸਾਡਾ ਸਹੀ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਧਾਰਾ ਤੇਈ ਚੌਵੀ, ਆਰਟੀਕਲ ਤੇਈਵਾਂ ਅਤੇ ਚੌਵੀਵਾਂ। ਕੁਐਸਚਨ ਨੰਬਰ ਇੱਕ ਸੌ ਅਠੱਤਰ, ਭਾਰਤ ਵਿੱਚ ਸਰਵਉੱਚ ਅਦਾਲਤ ਦੇ ਜੱਜ ਡੈਸ਼ ਤੱਕ ਆਪਣੇ ਅਹੁਦੇ ਤੱਕ ਅਹੁਦੇ ਉੱਤੇ ਰਹਿ ਸਕਦੇ ਹਨ। ਇੱਕ ਸੌ ਅਠੱਤਰ ਦਾ ਜਿਹੜਾ ਆਨਸਰ ਹੈ ਸਾਡਾ ਆਪਸ਼ਨ ਨੰਬਰ ਤਿੰਨ ਸਹੀ ਹੈ ਜੀ, ਪੈਂਹਠ ਸਾਲ ਦੀ ਉਮਰ ਤੱਕ ਉਹ ਆਪਣੇ ਅਹੁਦੇ ਦੇ ਉੱਤੇ ਰਹਿ ਸਕਦੇ ਆ। ਅਗਲਾ ਹੈ ਜੀ ਇੱਕ ਸੌ ਉਨਾਸੀ ਨੰਬਰ, ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਹਨ? ਬਹੁਤ ਹੀ ਸੌਖਾ ਕੁਐਸਚਨ ਹੈ, ਆਪਸ਼ਨ ਨੰਬਰ ਚਾਰ, ਪ੍ਰਤਿਭਾ ਪਾਟਿਲ। ਲਾਸਟ ਕੁਐਸਚਨ ਹੈ ਜੀ ਸਾਡਾ, ਭਾਰਤ ਵਿੱਚ ਇਲੈਕਟ੍ਰੋਨਿਕ VOTING machine, ਜਿਹਨੂੰ ਅਸੀਂ ਈ ਵੀ ਐਮ ਦੇ ਨਾਮ ਨਾਲ ਜਾਣਦੇ ਹਾਂ, ਉਹਦੀ ਵਰਤੋਂ ਪਹਿਲੀ ਵਾਰ ਕਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਹੋਈ ਸੀ? ਤਾਂ ਸਹੀ ਆਨਸਰ ਹੈ ਸਾਡਾ ਆਪਸ਼ਨ ਨੰਬਰ ਇੱਕ, ਦੋ ਹਜ਼ਾਰ ਚਾਰ ਦੇ ਵਿੱਚ। ਠੀਕ ਹੈ ਜੀ, ਤਾਂ ਇੱਥੇ ਹੀ ਸਮਾਪਤ ਹੁੰਦਾ ਹੈ ਸਾਡਾ ਅੱਜ ਦਾ ਲੈਕਚਰ। ਆਸ ਹੈ ਕਿ ਇਹ ਕੁਐਸਚਨ ਤੁਹਾਡੇ ਆਉਣ ਵਾਲੇ ਪ੍ਰੀਖਿਆਵਾਂ ਦੇ ਵਿੱਚ ਬਹੁਤ ਹੀ ਮਦਦਗਾਰ ਸਾਬਿਤ ਹੋਣਗੇ। ਓਕੇ ਜੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।